ਹਾਂਜੀ ਮਿੱਤਰੋ, ਕੀ ਹਾਲ ਨੇ? ਅੱਜ ਆਪਾਂ ਦਵਾਈ ਲਾਉਣ ਲੱਗੇ ਹਾਂ ਕਬੂਤਰਾਂ ਨੂੰ, ਤੇ ਆਹ ਗੋਲੀ ਆ ਬਈ, ਡੋਂਟਲ ਪਲੱਸ ਲਈ ਆ। ਪੈਪਰਾਜੀਨ ਲਾਉਂਦੇ ਸੀ ਬਾਈ, ਉਹਦੇ ਨਾਲ ਐਂ ਆ ਨਾ ਕਬੂਤਰ ਜ਼ਿਆਦਾ ਜਿਵੇਂ ਕਹਿ ਦਈਏ ਖਿੱਚਿਆ ਬਹੁਤ ਜਾਂਦਾ ਵਾ। ਇਹਦੇ ਨਾਲ ਗੋਲੀ ਨਾਲ ਠੀਕ ਰਹਿੰਦਾ, ਕਿਉਂਕਿ ਆਪਾਂ ਲਾਉਂਦੇ ਆਏ ਆ, ਕਈ ਭਰਾਵਾਂ ਤੋਂ ਸੁਣਿਆ ਬਾਈ ਪੈਪਰਾਜੀਨ ਠੀਕ ਆ, ਪਰ ਲਾਉਣ ਦਾ ਬਾਈ ਤਰੀਕਾ ਵੀ ਆ। ਚਲੋ ਆਪਾਂ ਲਾਇਆ ਵੀ ਆ, ਵਧੀਆ ਸੈੱਟ ਵੀ ਰਹੇ ਨੇ ਕਬੂਤਰ, ਪਰ ਉਡਾਰੀ ਦੇ ਵਿੱਚੋਂ ਬਾਈ ਥੋੜ੍ਹੇ ਰਹਿ ਜਾਂਦੇ ਆ, ਅਤੇ ਕੁਛ ਕਹਿਣਾ ਕਬੂਤਰ ਰਿਕਵਰ ਕ ਛੇਤੀ ਨਹੀਂ ਹੁੰਦੇ ਹੈਗੇ। ਜਿਹੜਾ ਅਣਜਾਣ ਬੰਦਾ ਬਾਈ ਜਿਹੜਾ ਲਾਉਂਦਾ ਉਹ ਉਹਦੇ ਲਈ ਬਾਈ ਉਹ ਠੀਕ ਨਹੀਂ ਹੈਗੀ, ਉਹੀ ਬੰਦਾ ਲਾ ਸਕਦਾ ਜਿਹੜਾ ਪੂਰਾ ਐਕਸਪਰਟ ਆ। ਪੈਪਰਾਜੀਨ ਤੋਂ ਬਾਅਦ ਬਾਈ ਕਬੂਤਰ ਇੱਦਾਂ ਵਾ ਖਿੱਚਿਆ ਜਾਂਦਾ, ਪੈਰਾਂ ਤੋਂ ਨਹੀਂ ਖੜ੍ਹਾ ਹੁੰਦਾ ਕਬੂਤਰ, ਅਤੇ ਰਿਕਵਰ ਕਰਨਾ ਉਹਨੂੰ ਬਹੁਤ ਔਖਾ ਹੁੰਦਾ। ਆਹ ਕਬੂ ਬਾਈ ਗੋਲੀ ਆ ਅਤੇ ਕੁਛ ਕੁ ਆਹ ਦੇਸੀ ਨੁਕਤੇ ਆਪਣੇ, ਠੀਕ ਆ ਬਾਈ। ਇਹਦੇ ਵਿੱਚ ਹੈਗਾ ਆਪਣਾ ਗੁੜ ਆ ਬਾਈ, ਇਹਦੇ ਬਣਾਇਆ ਹੋਇਆ, ਇਹ ਅਲੱਗ ਤੋਂ ਆ, ਦੱਸਾਂਗੇ ਬਾਈ ਇਹਦਾ ਵੀ ਕੀ result ਹੈ। ਗਰਮੀਆਂ 'ਚ ਵੀ ਬਾਈ ਆਪਾਂ ਲਾਉਂਦੇ ਹਾਂ ਇਹਨੂੰ ਗੁੜ ਨੂੰ, ਅਤੇ ਸਿਆਲਾਂ 'ਚ ਵੀ। ਆਹ ਸਾਰਾ ਆਪਣਾ ਰੱਖਿਆ ਹੋਇਆ ਸਮਾਨ, ਆਹ ਵੀ ਬਹੁਤ ਫਾਇਦੇਮੰਦ ਆ ਬਾਈ, ਅਤੇ ਆਹ ਵੀ ਪੂਰਾ ਓਕੇ result ਹੈ ਇਹਦਾ। ਅਤੇ ਮੇਰੇ ਵੀਰ ਜਿਹੜੇ ਆਪਣੇ ਬਾਈ YouTube 'ਤੇ ਨਵੇਂ ਵੀਰ ਆ, ਉਹ ਲਾਈਕ ਸਬਸਕ੍ਰਾਈਬ ਕਰ ਦਿਓ ਆਪਣੇ ਚੈਨਲ ਨੂੰ, ਅਤੇ ਅੱਗੇ ਵੀ ਸ਼ੇਅਰ ਕਰ ਦਿਓ। ਇਹਦੇ ਵਿੱਚ ਬਾਈ ਆਪਾਂ ਸ਼ੱਕਰ ਪਾਉਣੀ ਆ, ਠੀਕ ਆ। ਗੋਲੀ ਜਦੋਂ ਐਨ ਚੰਗੀ ਤਰ੍ਹਾਂ ਘੁਲ ਗਈ, ਉਦੋਂ ਬਾਅਦ 'ਚ ਆਪਾਂ ਸ਼ੱਕਰ ਪਾ ਲੈਣੀ ਆ। ਪਾਣੀ ਆਪਾਂ ਕਬੂਤਰ ਦੇ ਹਿਸਾਬ ਨਾਲ ਲੈਣਾ ਬਈ ਕਿੰਨੇ ਕਬੂਤਰ ਆ, ਅਤੇ ਗੋਲੀ ਵੀ ਉਸ ਹਿਸਾਬ ਦੇ ਨਾਲ ਲੈਣੀ ਹੈ। ਜੇ ਤੀਹ ਕਬੂਤਰ ਨੇ ਬਾਈ, ਅੱਧੀ ਤੋਂ ਅੱਧੀ ਗੋਲੀ ਲੈਣੀ ਆ ਆਪਾਂ, ਕਿਉਂਕਿ ਇੱਕ ਗੋਲੀ ਪੂਰੀ ਬਾਈ ਆਪਣੇ ਸੱਠ ਕਬੂਤਰਾਂ ਨੂੰ ਲੱਗਦੀ ਆ, ਠੀਕ ਹੈ। ਅੱਧੀ ਗੋਲੀ ਆਪਾਂ ਤੀਹ ਕੁ ਕਬੂਤਰਾਂ ਨੂੰ ਲਾਉਣੀ ਆ ਅੱਜ, ਠੀਕ ਹੈ ਜੀ। ਬਹੁਤ ਵਧੀਆ ਜਾਣੀ ਕਿ ਗੋਲੀ ਦਾ result ਆ, ਸਾਰੇ ਵੀਰੇ ਇਹੀ ਯੂਜ਼ ਕਰਿਆ ਕਰੋ ਯਾਰ। ਪਤਾ ਕੀ ਆ, ਇਹਦੇ ਨਾਲ ਇੱਕ ਤਾਂ ਕਬੂਤਰ ਛੇਤੀ ਰਿਕਵਰ ਹੋ ਜਾਂਦਾ। ਉਦੋਂ ਬਾਅਦ 'ਚ ਇਹ ਗੋਲੀ ਲਾਉਣ ਤੋਂ ਬਾਅਦ ਆਪਾਂ ਬਈ ਦਾਣਾ ਕਣਕ ਨਹੀਂ ਪਾਉਣੀ ਹੈਗੀ, ਦੇਸੀ ਘਿਓ 'ਚ ਰੋਟੀ ਲਾ ਕੇ ਫੇਰ ਆਪਾਂ ਉਹ ਪਾਉਣੀ ਆ ਭੋਰੇ, ਠੀਕ ਆ ਬਈ। ਹਾਂਜੀ ਬਾਈ, ਆਹ ਚੈੱਕ ਕਰ ਲਓ, ਮੜੱਪ ਨਿਕਲਿਆ ਏ। ਆਹ ਮੜੱਪ ਤਾਂ ਬਾਈ ਜਿਉਂਦਾ ਹੀ ਆ। ਆਹ ਦੇਖੋ, result ਪੂਰਾ ਓਕੇ ਆ ਬਾਈ ਦਵਾਈ ਦਾ। ਆਹ ਲਓ ਤੁਹਾਡੇ ਸਾਹਮਣੇ ਆ ਬਾਈ, ਆਹ ਜਿਉਂਦਾ ਵਾ। ਇਹਨਾਂ ਕਰਕੇ ਬਾਈ ਬਿਮਾਰੀ ਆਉਂਦੀ ਆ ਕਬੂਤਰਾਂ ਨੂੰ, ਠੀਕ ਹੈ। ਜੇ ਇਹ ਨਿਕਲ ਜਾਣਗੇ ਫਿਰ ਕਬੂਤਰ ਤੰਦਰੁਸਤੀ 'ਚ ਆ, ਬਾਜ਼ੀਆਂ ਬੂਜੀਆਂ 'ਚ ਐਨ ਟਾਈਮ 'ਚ ਪੂਰੇ ਵਧੀਆ ਉੱਡਦੇ ਆ, ਖੁਰਾਕ ਵੀ ਵਧੀਆ ਚੱਕਦੇ ਆ। ਆਹ ਲਓ ਵੀਰੇ, ਆਹ ਬਹੁਤ ਵੱਡਾ ਸੀ ਬਾਈ ਮੜੱਪ, ਹੋਰ ਵੀ ਥਾਂ 'ਤੇ ਬਾਈ ਨਿਕਲੇ ਹੋਏ ਨੇ।
ਆ ਲਓ ਵੀਰੇ, ਐਨ ਗੁੱਡ result ਆ ਬਈ ਦਵਾਈ ਦਾ।